ਸਮਰਾਲਾ ਦੇ ਨੇੜਲੇ ਪਿੰਡ ਰੋਲਾ ਦੇ 15 ਸਾਲਾ ਵਿਦਿਆਰਥੀ ਤਰਨਜੋਤ ਦੀ ਚাইਨਾ ਡੋਰ ਨੇ ਕੱਟੀ ਗਰਦਨ ਤੇ ਮੌਕੇ ਤੇ ਹੀ ਹੋਈ ਮੌਤ ਤਰਨਜੋਤ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਛੁੱਟੀ ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ ਚাইਨਾ ਡੋਰ ਨੇ ਗਲ ਵੱਢਿਆ ਦਾ ਕਿੰਨੀ ਉਮਰ ਦੀ ਸੀ ਉਮਰ ਕਿੰਨੀ ਸੀ 15 ਸਾਲ ਆ ਮੇਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਹਮਤੋਂ ਕੀ ਮੰਗ ਕਰਦੇ ਐਨਾ ਦੂਰ ਤੇ ਕੋਈ ਕੰਮ ਨਹੀਂ ਕਰਦਾ ਰੱਬਾ ਅਨਾਨਸਮੈਂਟ ਆ ਮੈਂ ਕਰਾਇਆ ਮੈਂ ਆਪ ਖੋਦ ਸਰਪੰਚਾ ਪਿੰਡ ਦਾ ਰੋਲੇ ਦਾ ਅਨਾਨਸਮੈਂਟ ਆ ਕਰਾਇਆ ਵੀ ਚਾਇਨਾ ਡੋਰ ਬੰਦ ਕਰਨੀ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੋਰ ਰੱਬਾ ਇਹ ਨਾਮ ਤੁਹਾਡਾ ਜਸਪਾਲ ਸਿੰਘ ਜੀ ਕਿ ਨਾਮ ਤੁਹਾਡਾ ਜਸਪਾਲ ਸਿੰਘ ਜੀ ਕੀ ਹੋਇਆ ਜੀ ਪ੍ਰਸ਼ੰਸਾ ਡੋਰ ਚਾਇਨਾ ਡੋਰ ਨਹੀਂ ਗੱਲ ਵੱਡੇ ਸਕੂਲ ਨੂੰ ਛੁੱਟੀ ਮਿਲੀ ਦੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਉਸੇ ਕੀ ਲੱਗਦੇ ਉਹਨੂੰ ਦਾਦਾ ਜੀ ਲੱਗਦੇ ਕੀ ਨਾਮ ਕਿਸ ਦਾ ਜਸਪਾਲ ਸਿੰਘ ਕਿੰਨੀ ਕੋਮਰ ਹੈ ਜੀ ਬੱਚੇ ਉਸ 15 ਸਾਲ ਦੀ ਹੈ ਜੀ ਜੀ ਇਹ ਬੋਇਆ ਕਿਨੇ ਕਿੱਥੋਂ ਆ ਰਿਹਾ ਸੀ ਉਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ ਛੁੱਟੀ ਦਿਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ ਉਹਨੂੰ ਰਸਤੇ 'ਚ ਡੋਰ ਨਕੇਲ ਪਰ ਚਾਈਨਾ ਡੋਰ ਬਾਰੇ ਇਹ ਗੱਲ ਕਹੀ ਤੇ ਆ ਕਿ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਨਹੀਂ ਵਿਗਰੀ ਨਹੀਂ ਜੀ ਉਹ ਦੇਲੋ ਜ਼ੋਡਿਸਮ ਨਹੀਂ ਹੈ ਜੀ ਇਕਲਾ ਪੁੱਤਰ ਦੀ ਇਕੱਲੇ ਜੀ ਗੱਲੇ ਹੀ ਗੱਲੇ ਨਹੀਂ ਬੰਦਾ ਜੀ ਇਕੱਲੇ ਸੀ ਪੁੱਤ ਕੋਈ ਬੈਣ ਨਹੀਂ ਦੀ ਚਾਚੇ ਦੀ ਭਤਾਏ ਦੀ ਭੈਣ ਕੁੜੀ ਹੈ ਪੈਣਾ ਜੀ ਕੋਸ ਪੱਕੀ ਮੰਗ ਮੰਗੋ ਜੀ ਹੁਣ ਤੁਹਾਨੂੰ ਕੀ ਮੰਗਾਗੇ ਜੀ ਹੁਣ ਇਹਨਾਂ ਤੋਂ ਹੋਰ ਕੀ ਮੰਗੋ ਜੀ ਸਰ ਬੱਚੇ ਦੀ ਉਮਰ ਕਿੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨ ਜੋ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾ ਦੇ ਕੋਲ ਇਹ ਹੋਇਆ ਜੀ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਹੈ ਕਿ ਚਾਈਨਾ ਡੋਰ ਸੀ ਉਹ ਹਜੇ ਚਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਪੁਲਿਸ ਅਸ਼ਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪਰਸ਼ਾ